ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਪੁਲਿਸ ਦੇ ਡੀਆਈਜੀ ਡੀਆਈਜੀ atwal ਦੇ ਕਤਲ ਬਾਰੇ। ਕਿਵੇਂ ਪੰਜਾਬ ਪੁਲਿਸ ਦਾ ਇਹ ਵੱਡਾ ਅਫਸਰ ਜਦੋਂ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦਾ ਹੈ ਤਾਂ ਸਿੰਘ ਇਹਦਾ ਸੋਧਾ ਲਾ ਦਿੰਦੇ ਨੇ। ਇਹੋ ਜਿਹਾ ਇਹਨੇ ਕੀ ਕੀਤਾ ਸੀ ਜਿਹੜਾ ਸਿੰਘਾਂ ਨੂੰ ਇਹਦਾ ਸੋਧਾ ਸ੍ਰੀ ਦਰਬਾਰ ਸਾਹਿਬ ਵਿਖੇ ਹੀ ਲਾਉਣਾ ਪਿਆ? ਸੋ ਦੱਸਾਂਗੇ ਪੂਰੀ ਜਾਣਕਾਰੀ, ਪਰ ਅੱਗੇ ਵਧਣ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਵੀਹ ਅਗਸਤ ਉੱਨੀ ਸੌ ਬਿਆਸੀ ਵਾਲੇ ਦਿਨ ਦਰਬਾਰਾ ਸਿੰਘ ਮੁੱਖ ਮੰਤਰੀ ਰਾਹੋਂ ਕਸਬੇ ਵਿੱਚ ਆਇਆ ਤਾਂ ਉਸ ਤੇ ਕਿਸੇ ਨੇ ਬੰਬ ਮਾਰਿਆ। ਇਸ ਮਾਮਲੇ ਵਿੱਚ ਪੁਲਿਸ ਨੇ ਦਮਦਮੀ ਟਕਸਾਲ ਦੇ ਇੱਕ ਸੀਨੀਅਰ ਸਿੰਘ ਭਾਈ ਗੁਰਮੀਤ ਸਿੰਘ ਧੂਲਕੋਟ ਨੂੰ ਕਾਬੂ ਕਰਕੇ ਬੇਦਰਦੀ ਨਾਲ ਤਸੀਹੇ ਦਿੱਤੇ। ਡੀਆਈਜੀ atwal ਦੇ ਹੁਕਮਾਂ ਤੇ ਉਸ ਸਿੰਘ ਦੇ ਦੋਵੇਂ ਹੱਥ ਅੱਗ ਨਾਲ ਸਾੜੇ ਗਏ, ਜੰਬੂਰਾਂ ਨਾਲ ਨਹੁੰ ਖਿੱਚੇ ਗਏ ਤੇ ਆਖਿਆ ਗਿਆ ਕਿ ਸੰਤਾਂ ਦਾ ਨਾਂ ਲੈ ਦੇ। ਸੰਤਾਂ ਦਾ ਲਾਲੇ ਵਾਲੇ ਕੇਸ ਤੋਂ ਬਚ ਕੇ ਨਿਕਲਣਾ ਦਰਬਾਰੇ ਨੂੰ ਕੁਛ ਜਚਿਆ ਨਹੀਂ ਸੀ। ਉਸਦੀ ਇੱਛਾ ਸੀ ਕਿ ਸੰਤਾਂ ਨੂੰ ਹੁਣ ਬੰਬ ਵਾਲੇ ਧਮਾਕੇ ਜਾਂ ਕਿਸੇ ਹੋਰ ਕੇਸ ਵਿੱਚ ਫਸਾਇਆ ਜਾਵੇ। ਡੀਆਈਜੀ atwal ਇਸ ਕੰਮ ਵਿੱਚ ਮੋਹਰੀ ਸੀ। ਭਾਈ ਗੁਰਮੀਤ ਸਿੰਘ ਤਸੀਹੇ ਝੱਲਦਾ ਸ਼ਹੀਦ ਹੋ ਗਿਆ ਤਾਂ atwal ਨੇ ਉਸ ਨੂੰ ਨਕਲੀ ਮੁਕਾਬਲੇ 'ਚ ਮਰਿਆ ਦਿਖਾ ਦਿੱਤਾ। ਇਹ ਉਹ ਸਮਾਂ ਸੀ ਜਦੋਂ ਸਰਕਾਰ ਨੇ ਹਰ ਹੀਲੇ ਸੰਤਾਂ ਨੂੰ ਖਤਮ ਕਰਨ ਦਾ ਫੈਸਲਾ ਕਰ ਲਿਆ ਸੀ ਤੇ ਆਪਣੇ ਸੂਹੀਏ ਸੰਤਾਂ ਦੇ ਸਮਰਥਕਾਂ ਵਿੱਚ ਵਾੜ ਦਿੱਤੇ ਸਨ। ਇਹਨਾਂ ਵਿੱਚੋਂ ਹੀ ਕਿਸੇ ਸੂਹੀਏ ਨੇ ਅਫਸਰਾਂ ਨੂੰ ਦੱਸਿਆ ਕਿ ਦਸ ਮਾਰਚ ਉੱਨੀ ਸੌ ਤਿਰਾਸੀ ਦੀ ਰਾਤ ਨੂੰ bhindranwale ਜੀਪ ਵਿੱਚ ਮਹਿਤਾ ਚੌਂਕ ਵਿਖੇ ਕਿਸੇ ਜ਼ਰੂਰੀ ਕੰਮ ਜਾਣਗੇ। ਪੁਲਿਸ ਨੇ ਮਾਨਾਵਾਲਾ ਕੋਲ ਉਸ ਜੀਪ ਤੇ ਸਿੱਧਾ ਹਮਲਾ ਕਰਕੇ ਹਰਦੇਵ ਸਿੰਘ ਰੋਡੇ ਨੂੰ ਸ਼ਹੀਦ ਕਰ ਦਿੱਤਾ, ਪਰ ਡਰਾਈਵਰ ਗੁਰਮੁਖ ਸਿੰਘ ਜ਼ਖਮੀ ਹਾਲਤ ਵਿੱਚ ਭਾਈ ਅਨੋਖ ਸਿੰਘ ਉੱਬੋਕੇ ਤੇ ਜੋਗਿੰਦਰ ਸਿੰਘ ਰੋਡੇ ਨੂੰ ਜੀਪ ਸਮੇਤ ਦਰਬਾਰ ਸਾਹਿਬ ਲੈ ਆਇਆ। ਇਹ ਕਾਰਾ ਐਸਪੀ ਪਾਂਡੇ ਤੇ ਡੀਆਈਜੀ atwal ਦੀ ਸਲਾਹ ਤੇ ਕੀਤਾ ਗਿਆ ਸੀ ਤੇ ਮਕਸਦ ਸੰਤਾਂ ਨੂੰ ਸ਼ਹੀਦ ਕਰਨਾ ਸੀ, ਪਰ ਸੰਤ ਉਸ ਜੀਪ ਵਿੱਚ ਨਹੀਂ ਸਨ। ਉੱਨੀ ਅਪ੍ਰੈਲ ਉੱਨੀ ਸੌ ਤਿਰਾਸੀ ਨੂੰ ਹੌਲਦਾਰ ਬਲਕਾਰ ਸਿੰਘ, ਹੌਲਦਾਰ ਮਹਿੰਦਰ ਸਿੰਘ ਤੇ ਥਾਣੇਦਾਰ ਸਰਦੂਲ ਸਿੰਘ ਨੇ ਭਾਈ ਹਰਬੰਸ ਸਿੰਘ ਦੀ ਸਾਢੇ ਗਿਆਰਾਂ ਸਾਲਾਂ ਦੀ ਬੱਚੀ ਨੂੰ ਥਾਣੇ ਲਿਜਾ ਕੇ ਉਹਦੇ ਨਾਲ ਕੁਕਰਮ ਕੀਤਾ। ਇਹਨਾਂ ਪੁਲਸੀਆਂ ਨੇ ਉਸ ਬੱਚੀ ਦੇ ਪਿਤਾ ਤੇ ਵੀ ਕਰਤਾਰਪੁਰ ਥਾਣੇ ਲਿਜਾ ਕੇ ਤਸ਼ੱਦਦ ਕੀਤਾ ਤਾਂ ਕਿ ਉਹ ਗੱਲ ਨਾ ਵਧਾਵੇ। ਜਦ ਜੁਰਮ ਕਰਨ ਵਾਲੀ ਹੀ ਪੁਲਿਸ ਹੋਵੇ ਤਾਂ ਫਿਰ ਇਨਸਾਫ ਕਿੱਥੋਂ ਮਿਲਣਾ ਸੀ? ਇਹ ਦੇਖ ਕੇ ਸੰਤਾਂ ਨੇ ਕਿਹਾ ਕਿ ਜਿਨ੍ਹਾਂ ਤਿੰਨ ਬੰਦਿਆਂ ਨੇ ਬੱਚੀ ਦੀ ਇੱਜ਼ਤ ਲੁੱਟੀ ਆ, ਉਹ ਆਪਣੀ ਜ਼ਿੰਦਗੀ ਦਾ ਧਿਆਨ ਰੱਖਣ। ਸੋ ਜਿਹੜੇ ਬੰਦੇ ਸੰਤਾਂ ਨੂੰ ਗਲਤ ਕਹਿੰਦੇ ਸੀ, ਇਹੋ ਜਿਹੇ ਗੰਦੇ ਬੰਦਿਆਂ ਨੂੰ ਗੱਡੀ ਚਾੜ੍ਹਨ ਵਾਲਾ ਬੰਦਾ ਕਿਵੇਂ ਗਲਤ ਹੋ ਸਕਦਾ ਵੀ? ਸੋ ਡੀਆਈਜੀ atwal ਤਾਂ ਪਹਿਲਾਂ ਹੀ ਜੁਝਾਰੂਆਂ ਨੂੰ ਰੜਕਦਾ ਸੀ, ਪਰ ਇਸ ਮਗਰੋਂ ਤਾਂ ਉਹਨਾਂ ਨੂੰ ਸੋਧਣਾ ਸਿੰਘਾਂ ਲਈ ਮਿਸ਼ਨ ਹੀ ਬਣ ਗਿਆ ਸੀ। ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਸੰਤਾਂ ਦੀ ਲਾਲੇ ਵਾਲੇ ਕੇਸ ਵਿੱਚ ਗ੍ਰਿਫਤਾਰੀ ਮਗਰੋਂ ਮਹਿਤਾ ਚੌਂਕ ਵਿੱਚ ਗੋਲੀਆਂ ਚਲਾ ਕੇ ਸਿੱਖਾਂ ਨੂੰ ਸ਼ਹੀਦ ਕਰਨ, ਭਾਈ ਕੁਲਵੰਤ ਸਿੰਘ ਨਾਗੋਕੇ, ਭਾਈ ਗੁਰਮੀਤ ਸਿੰਘ ਧੂਲਕੋਟ, ਭਾਈ ਹਰਦੇਵ ਸਿੰਘ ਦੀ ਸ਼ਹੀਦੀ ਤੇ ਦੌਂਕੇ ਪਿੰਡ ਵਿੱਚ ਜ਼ੁਲਮ ਕਰਾਉਣ ਕਰਕੇ ਉਹ ਸਿੰਘਾਂ ਨੂੰ ਜ਼ਹਿਰ ਲਿਖਦਾ ਸੀ।
ਵੀਹ ਅਪ੍ਰੈਲ ਉੱਨੀ ਸੌ ਤਿਰਾਸੀ ਨੂੰ ਜਥੇਦਾਰ ਭਾਈ ਰਾਮ ਸਿੰਘ ਚੌਲੱਥਾ ਦੀ ਸਲਾਹ ਨਾਲ ਭਾਈ ਮੇਜਰ ਸਿੰਘ ਨਾਗੋਕੇ ਨੇ ਡੀਆਈਜੀ atwal ਨੂੰ ਉਦੋਂ ਗੋਲੀ ਨਾਲ ਫੁੰਡ ਸੁੱਟਿਆ, ਫੜਕਾ ਤਾ ਉਹਦੀ, ਜਦੋਂ ਉਹ ਦਰਬਾਰ ਸਾਹਿਬ ਵਿੱਚੋਂ ਘੰਟਾ ਘਰ ਵਾਲੇ ਪਾਸਿਓਂ ਬਾਹਰ ਨਿਕਲ ਰਿਹਾ ਸੀ। ਸੰਤਾਂ ਨੇ ਤਾਂ ਇਸ ਗੱਲ ਤੇ ਵੀ ਬੜਾ ਰੰਜ ਕੀਤਾ ਕਿ atwal ਨੂੰ ਦਰਬਾਰ ਸਾਹਿਬ ਆਏ ਨੂੰ ਕਿਉਂ ਮਾਰਿਆ। ਸੋ ਦੋਸਤੋ, ਇੱਦਾਂ ਲੱਗਿਆ ਸੀ DIG atwal ਦਾ ਸੋਧਾ। ਸੋ ਦੋਸਤੋ, ਇਸ ਤੋਂ ਬਾਅਦ ਕਈ ਦਿਨ ਤਾਂ ਉਹਦੀ ਲੋਥ ਵੀ ਦਰਬਾਰ ਸਾਹਿਬ ਵਿਖੇ ਪਈ ਰਹੀ, ਕਈ ਦਿਨ ਬਾਅਦ ਚੱਕਣ ਆਏ ਸੀ ਪੁਲਿਸ ਵਾਲੇ। ਸੋ ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।